ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ YouTube channel Punjab Wisdom ਦੇ ਉੱਪਰ। ਅੱਜ ਦੀ ਵੀਡੀਓ ਰਾਹੀਂ ਆਪਾਂ ਪੰਜਾਬ ਦੇ ਮਹਾਨ ਕ੍ਰਾਂਤੀਕਾਰੀ ਯੋਧੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜੀਵਨ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ ਜੀ। ਸੋ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਮੁੱਢਲਾ ਜੀਵਨ ਦਰਸਾਇਆ ਗਿਆ ਹੈ ਜੀ। ਠੀਕ ਹੈ ਜੀ, ਪੜ੍ਹਦੇ ਹਾਂ ਆਪਾਂ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਨਮ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਈਸਵੀ ਨੂੰ ਲੁਧਿਆਣਾ ਰਾਏਕੋਟ ਰੋਡ ਉੱਪਰ ਸਥਿਤ ਪਿੰਡ ਸਰਾਭਾ ਵਿਖੇ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਸਰਦਾਰ ਮੰਗਲ ਸਿੰਘ ਸੀ। ਬਚਪਨ ਵਿੱਚ ਹੀ ਆਪ ਦੇ ਪਿਤਾ ਦਾ ਦੇਹਾਂਤ ਹੋ ਜਾਣ ਕਾਰਨ ਆਪ ਦਾ ਪਾਲਣ ਪੋਸ਼ਣ ਆਪ ਦੇ ਦਾਦਾ ਜੀ ਸਰਦਾਰ ਬਦਨ ਸਿੰਘ ਜੀ ਨੇ ਕੀਤਾ। ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਈਸਵੀ ਨੂੰ ਹੋਇਆ। ਕਿਸ ਜਗ੍ਹਾ ਤੇ ਹੋਇਆ? ਪਿੰਡ ਸਰਾਭਾ, ਠੀਕ ਹੈ ਜੀ, ਜ਼ਿਲ੍ਹਾ ਲੁਧਿਆਣਾ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਮੰਗਲ ਸਿੰਘ ਸੀ। ਠੀਕ ਹੈ ਜੀ। ਉਹਨਾਂ ਦੇ ਪਿਤਾ ਦੀ ਮੌਤ ਹੋ ਜਾਣ ਕਾਰਨ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੇ ਦਾਦਾ ਜੀ ਸਰਦਾਰ ਬਦਨ ਸਿੰਘ ਜੀ ਵੱਲੋਂ ਕੀਤਾ ਗਿਆ ਸੀ। ਠੀਕ ਹੈ ਜੀ। ਅੱਗੇ ਦੇਖਦੇ ਹਾਂ ਜੀ ਆਪਾਂ। ਅੱਗੇ ਉਹਨਾਂ ਦੀ ਮੁੱਢਲੀ ਵਿੱਦਿਆ ਦੱਸੀ ਗਈ ਹੈ ਜੀ। ਮੁੱਢਲੀ ਵਿੱਦਿਆ ਬਾਰੇ ਆਪਾਂ ਪੜ੍ਹਦੇ ਹਾਂ। ਆਪ ਜੀ ਨੇ ਮੁੱਢਲੀ ਵਿੱਦਿਆ ਸਰਾਭਾ ਪਿੰਡ ਵਿੱਚ ਹੀ ਪ੍ਰਾਪਤ ਕੀਤੀ। ਉੱਨੀ ਸੌ ਦਸ ਈਸਵੀ ਵਿੱਚ ਮਿਸ਼ਨ ਹਾਈ ਸਕੂਲ ਤੋਂ ਦਸਵੀਂ ਕਰਨ ਉਪਰੰਤ ਆਪਣੇ ਚਾਚਾ ਵੀਰ ਸਿੰਘ ਕੋਲ ਉੜੀਸਾ ਚਲੇ ਗਏ। ਆਪ ਜੀ ਦੇ ਚਾਚਾ ਜੀ ਡਾਕਟਰ ਸਨ। ਇਸ ਤੋਂ ਬਾਅਦ ਉਚੇਰੀ ਵਿੱਦਿਆ ਪ੍ਰਾਪਤ ਕਰਨ ਲਈ ਅਮਰੀਕਾ ਚਲੇ ਗਏ। ਇੱਥੇ ਆਪ ਨੇ ਬਾਰਕਲੇ ਯੂਨੀਵਰਸਿਟੀ ਸਾਨ ਫਰਾਂਸਿਸਕੋ ਵਿਖੇ ਦਾਖਲਾ ਲਿਆ। ਠੀਕ ਹੈ ਜੀ। ਇਹਨਾਂ ਨੇ ਆਪਣੀ ਮੁੱਢਲੀ ਵਿੱਦਿਆ ਜੋ ਹੈ ਉਹ ਸਰਾਭਾ ਪਿੰਡ ਤੋਂ ਹੀ ਪ੍ਰਾਪਤ ਕੀਤੀ, ਪਹਿਲੀ ਗੱਲ। ਦੂਸਰੀ ਗੱਲ ਹੈ ਕਿ ਦਸਵੀਂ ਕਰਨ ਉਪਰੰਤ ਉਹ ਆਪਣੇ ਚਾਚਾ ਜੀ ਕੋਲ ਉੜੀਸਾ ਚਲੇ ਗਏ। ਠੀਕ ਹੈ ਜੀ। ਇਹਨਾਂ ਦੇ ਚਾਚਾ ਜੀ ਉੱਥੇ ਡਾਕਟਰ ਸੀ ਤੇ ਉੱਥੇ ਕਰਤਾਰ ਸਿੰਘ ਸਰਾਭਾ ਜੀ ਇੱਕ ਸਾਲ ਰਹੇ। ਠੀਕ ਹੈ ਜੀ। ਇੱਕ ਸਾਲ ਰਹਿਣ ਤੋਂ ਬਾਅਦ ਉਚੇਰੀ ਵਿੱਦਿਆ ਪ੍ਰਾਪਤ ਕਰਨ ਲਈ ਅਮਰੀਕਾ ਚਲੇ ਗਏ। ਠੀਕ ਹੈ ਜੀ। ਉੱਥੇ ਉਹਨਾਂ ਨੇ ਬਾਰਕਲੇ ਯੂਨੀਵਰਸਿਟੀ ਵਿਖੇ ਦਾਖਲਾ ਲਿਆ। ਠੀਕ ਹੈ ਜੀ। ਅੱਗੇ ਦੇਖਦੇ ਹਾਂ ਆਪਾਂ ਜੀ। ਅੱਗੇ ਹੈ ਜੀ ਕਰਤਾਰ ਸਿੰਘ ਸਰਾਭਾ ਦਾ ਆਜ਼ਾਦੀ ਵਿੱਚ ਯੋਗਦਾਨ ਅਤੇ ਸ਼ਹੀਦੀ। ਠੀਕ ਹੈ ਜੀ।
ਜਦੋਂ ਆਪ ਜੀ ਨੇ ਬਾਰਕਲੇ ਯੂਨੀਵਰਸਿਟੀ ਵਿੱਚ ਦਾਖਲਾ ਲਿਆ, ਉਸ ਸਮੇਂ ਉੱਥੇ ਗਦਰ ਲਹਿਰ ਨੇ ਜ਼ੋਰ ਫੜ ਰੱਖੀ ਸੀ। ਇਸ ਸਮੇਂ ਭਾਰਤੀ ਪੰਜਾਬੀਆਂ ਲਈ ਕਈ ਦਿੱਕਤਾਂ ਆ ਰਹੀਆਂ ਸਨ। ਅਮਰੀਕਾ ਅਤੇ ਕੈਨੇਡਾ ਦੇ ਮਜ਼ਦੂਰ ਪੰਜਾਬੀਆਂ ਨੂੰ ਨਫ਼ਰਤ ਕਰਦੇ ਸੀ। ਉੱਥੋਂ ਦੀਆਂ ਸਰਕਾਰਾਂ ਵੀ ਇਹਨਾਂ ਨੂੰ ਆਪਣਾ ਨਾਗਰਿਕ ਨਹੀਂ ਸੀ ਬਣਾਉਣਾ ਚਾਹੁੰਦੀਆਂ। ਇਹਨਾਂ ਸਮੱਸਿਆਵਾਂ ਨੂੰ ਦੇਖਦੇ ਹੋਏ ਗਦਰ ਲਹਿਰ ਹੋਰ ਵੀ ਜ਼ੋਰ ਫੜ ਗਈ, ਠੀਕ ਹੈ ਜੀ। ਜਦੋਂ ਕਰਤਾਰ ਸਿੰਘ ਸਰਾਭਾ ਨੇ ਬਾਰਕਲੇ ਯੂਨੀਵਰਸਿਟੀ ਵਿੱਚ ਦਾਖਲਾ ਲਿਆ, ਉਸ ਸਮੇਂ ਗਦਰ ਲਹਿਰ ਪੀਕ ਤੇ ਸੀ ਉੱਥੇ, ਠੀਕ ਹੈ ਜੀ। ਉਸ ਸਮੇਂ ਗਦਰ ਲਹਿਰ ਜਨਮ ਲੈ ਰਹੀ ਸੀ, ਠੀਕ ਹੈ ਜੀ। ਉਹਨਾਂ ਹੀ ਸਮੇਂ ਕਰਤਾਰ ਸਿੰਘ ਸਰਾਭਾ ਉੱਥੇ ਪਹੁੰਚ ਜਾਂਦੇ ਆ, ਠੀਕ ਹੈ ਜੀ। ਉਹ ਵੀ ਗਦਰ ਲਹਿਰ ਦੇ ਸਰਗਰਮ ਮੈਂਬਰ ਬਣਦੇ ਆ, ਠੀਕ ਹੈ। ਉਹ ਆਪਾਂ ਅੱਗੇ ਦੇਖਦੇ ਹਾਂ ਜੀ। ਅੱਗੇ ਹੈ, ਇਸ ਦੇ ਮੱਦੇਨਜ਼ਰ ਉੱਨੀ ਸੌ ਤੇਰਾਂ ਈਸਵੀ ਵਿੱਚ ਗਦਰ ਪਾਰਟੀ ਦੀ ਸਥਾਪਨਾ ਹੋਈ। ਗਦਰ ਪਾਰਟੀ ਦਾ ਪਹਿਲਾ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ ਅਤੇ ਸਕੱਤਰ ਲਾਲਾ ਹਰਦਿਆਲ ਸਿੰਘ ਜੀ ਨੂੰ ਬਣਾਇਆ ਗਿਆ। ਕਰਤਾਰ ਸਿੰਘ ਸਰਾਭਾ ਅਠਾਰਾਂ ਸਾਲਾਂ ਦੀ ਉਮਰ ਵਿੱਚ ਇਸ ਦਾ ਸਭ ਤੋਂ ਸਰਗਰਮ ਮੈਂਬਰ ਬਣਿਆ, ਠੀਕ ਹੈ ਜੀ। ਇਸ ਸਮੇਂ ਇਹਨਾਂ ਨੇ ਗਦਰ ਨਾਂ ਦਾ ਅਖਬਾਰ ਚਲਾਇਆ, ਜੋ ਸਭ ਤੋਂ ਪਹਿਲਾਂ ਉਰਦੂ ਅਤੇ ਪੰਜਾਬੀ ਭਾਸ਼ਾ ਵਿੱਚ ਛਪਿਆ, ਠੀਕ ਹੈ ਜੀ। ਗਦਰ ਪਾਰਟੀ ਦਾ ਸਭ ਤੋਂ ਹੋਣਹਾਰ ਤੇ ਉੱਦਮੀ ਮੈਂਬਰ ਵਜੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨਿਕਲੇ, ਠੀਕ ਹੈ ਜੀ। ਗਦਰ ਪਾਰਟੀ ਦੇ ਨਾਲ ਪੇਪਰ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਲ ਨੇ ਉਹ ਪੁੱਛੇ ਜਾਂਦੇ ਆ, ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ, ਗਦਰ ਪਾਰਟੀ ਦੀ ਸਥਾਪਨਾ ਕਦੋਂ ਹੋਈ? ਉੱਨੀ ਸੌ ਤੇਰਾਂ ਈਸਵੀ ਵਿੱਚ, ਠੀਕ ਹੈ ਜੀ। ਇਸ ਦਾ ਜੋ ਹੈੱਡਕੁਆਟਰ ਸੀ, ਉਹ ਸੀ ਜੀ ਸਾਨ ਫਰਾਂਸਿਸਕੋ, ਠੀਕ ਹੈ ਜੀ। ਅੱਗੇ ਹੈ, ਇਸ ਦੇ ਪਹਿਲੇ ਪ੍ਰਧਾਨ ਉੱਪਰ ਬਹੁਤ ਵਾਰ ਸਵਾਲ ਆ ਚੁੱਕਿਆ ਜੀ, ਬਾਬਾ ਸੋਹਣ ਸਿੰਘ ਭਕਨਾ, ਠੀਕ ਹੈ ਜੀ। ਗਦਰ ਪਾਰਟੀ ਦੇ ਪਹਿਲੇ ਸਕੱਤਰ ਕੌਣ ਸੀ ਜੀ? ਲਾਲਾ ਹਰਦਿਆਲ ਸਿੰਘ, ਠੀਕ ਹੈ ਜੀ। ਇਹ ਸਵਾਲ ਪੇਪਰ ਦੇ ਵਿੱਚ ਬਹੁਤ ਵਾਰ ਪੁੱਛੇ ਜਾ ਚੁੱਕੇ ਹੈ, ਠੀਕ ਹੈ। ਕਰਤਾਰ ਸਿੰਘ ਸਰਾਭਾ ਇਸ ਦੇ ਕੀ ਸੀਗੇ? ਮੈਂਬਰ ਸੀ, ਠੀਕ ਹੈ ਜੀ, ਗਦਰ ਪਾਰਟੀ ਦੇ। ਅੱਗੇ ਹੈ ਗਦਰ ਨਾਂ ਦਾ ਅਖਬਾਰ। ਗਦਰ ਨਾਂ ਦਾ ਅਖਬਾਰ ਸਭ ਤੋਂ ਪਹਿਲਾਂ ਕਿਹੜੀ ਭਾਸ਼ਾ ਵਿੱਚ ਛਪਿਆ? ਇਹ ਸਵਾਲ ਆ ਸਕਦਾ ਹੈ ਉਰਦੂ ਅਤੇ ਪੰਜਾਬੀ ਵਿੱਚ, ਠੀਕ ਹੈ ਜੀ। ਅੱਗੇ ਦੇਖਦੇ ਹਾਂ ਜੀ। ਅੱਗੇ ਹੈ, ਕਰਤਾਰ ਸਿੰਘ ਸਰਾਭਾ ਨੇ ਗਦਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਨਿਊਯਾਰਕ ਦੀ ਹਵਾਈ ਜਹਾਜ਼ਾਂ ਦੀ ਕੰਪਨੀ ਵਿੱਚ ਦਾਖਲਾ ਲੈ ਕੇ ਜਹਾਜ਼ ਉਡਾਉਣ ਅਤੇ ਮੁਰੰਮਤ ਕਰਨ ਦੀ ਤਾਲੀਮ ਸਿੱਖ ਲਈ, ਜਿਸ ਕਰਕੇ ਕਰਤਾਰ ਸਿੰਘ ਸਰਾਭਾ ਨੂੰ ਪਹਿਲਾ ਸਿੱਖ ਫਲਾਈਟ ਵੀ ਕਿਹਾ ਜਾਂਦਾ ਹੈ, ਠੀਕ ਹੈ ਜੀ। ਕਰਤਾਰ ਸਿੰਘ ਸਰਾਭਾ ਵਿੱਚ ਇੰਨੀ ਚਤੁਰਾਈ ਸੀ ਕਿ ਜੇਕਰ ਮੈਨੂੰ ਕਿਸੇ ਵੀ ਸਮੇਂ ਜਹਾਜ਼ ਦੀ ਲੋੜ ਪਵੇਗੀ, ਠੀਕ ਹੈ ਜੀ, ਆਪਣੀ ਪਾਰਟੀ ਦੇ ਲਈ, ਉਸ ਲਈ ਉਹਨਾਂ ਨੇ ਨਿਊਯਾਰਕ ਦੀ ਇੱਕ ਕੰਪਨੀ ਵਿੱਚ ਦਾਖਲਾ ਲੈ ਲਿਆ, ਠੀਕ ਹੈ ਜੀ। ਉੱਥੇ ਉਹਨੇ ਜਹਾਜ਼ ਉਡਾਉਣ ਤੇ ਉਹਨਾਂ ਦੀ ਮੁਰੰਮਤ ਕਰਨ ਦੀ ਜੋ ਤਲੀਮ ਹੈ ਸਿੱਖੀ, ਠੀਕ ਹੈ, ਜਿਸ ਕਰਕੇ ਕਰਤਾਰ ਸਿੰਘ ਸਰਾਭਾ ਨੂੰ ਪਹਿਲਾ ਸਿੱਖ ਫਲਾਈਟ ਵੀ ਕਿਹਾ ਜਾਂਦਾ ਹੈ, ਠੀਕ ਹੈ ਜੀ। ਅੱਗੇ ਹੈ, ਪੰਜ ਅਗਸਤ ਉੱਨੀ ਸੌ ਸੋਲਾਂ ਈਸਵੀ ਨੂੰ ਪਹਿਲੇ ਵਿਸ਼ਵ ਯੁੱਧ ਦਾ ਬਿਗਲ ਵੱਜਣ ਕਰਕੇ ਸਰਾਭਾ ਅੰਗਰੇਜ਼ਾਂ ਵਿਰੁੱਧ ਬਗਾਵਤ ਕਰਨ ਲਈ ਇੰਨਾ ਉਤਾਵਲਾ ਸੀ ਕਿ ਉਹ ਆਪਣੇ ਸਾਥੀ ਰਘਬੀਰ ਦਿਆਲ ਗੁਪਤਾ ਨਾਲ ਜਾਪਾਨ ਦੇ ਨਿਮਨ ਨਿਪਨ ਮਾਰੂ ਜਹਾਜ਼ ਚੜ੍ਹ ਕੇ ਕਲਕੱਤੇ ਆ ਗਿਆ, ਠੀਕ ਹੈ ਜੀ। ਉੱਨੀ ਸੌ ਚੌਦਾਂ ਈਸਵੀ ਵਿੱਚ ਪਹਿਲਾ ਵਿਸ਼ਵ ਯੁੱਧ ਛਿੜਨ ਦੇ ਕਾਰਨ ਸਾਰੇ ਹੀ ਭਾਰਤੀਆਂ ਨੂੰ ਇਹ ਸੀ ਕਿ ਸਾਡੇ ਕੋਲ ਇਹੋ ਮੌਕਾ ਹੈ ਜੋ ਅਸੀਂ ਅੰਗਰੇਜ਼ਾਂ ਨੂੰ ਭਾਰਤ ਵਿੱਚੋਂ ਕੱਢ ਸਕੀਏ, ਠੀਕ ਹੈ ਜੀ। ਇਸੇ ਦਾ ਫਾਇਦਾ ਉਠਾਉਂਦੇ ਹੋਏ ਕਰਤਾਰ ਸਿੰਘ ਸਰਾਭਾ ਆਪਣੇ ਸਾਥੀਆਂ ਸਮੇਤ ਭਾਰਤ ਪਹੁੰਚ ਗਿਆ, ਠੀਕ ਹੈ ਜੀ। ਉਸ ਬਾਰੇ ਆਪਾਂ ਅੱਗੇ ਦੇਖਦੇ ਹਾਂ। ਕਰਤਾਰ ਸਿੰਘ ਸਰਾਭਾ ਨੇ ਭਾਰਤ ਆ ਕੇ ਗਦਰ ਪਾਰਟੀ ਦੇ ਬੰਗਾਲ ਵਿੱਚ ਪੈਰ ਜਮਾ ਦਿੱਤੇ, ਠੀਕ ਹੈ ਜੀ। ਇੱਥੇ ਰਾਸ ਬਿਹਾਰੀ ਬੋਸ ਇਸ ਦਾ ਸਰਗਰਮ ਮੈਂਬਰ ਬਣਿਆ, ਠੀਕ ਹੈ ਜੀ। ਭਾਰਤ ਪਹੁੰਚਦੇ ਹੀ ਕਰਤਾਰ ਸਿੰਘ ਸਰਾਭਾ ਆਪਣੀ ਪਾਰਟੀ ਕਿੱਥੇ ਲੈ ਗਏ? ਬੰਗਾਲ ਦੇ ਵਿੱਚ, ਠੀਕ ਹੈ ਜੀ। ਉੱਥੇ ਰਾਸ ਬਿਹਾਰੀ ਬੋਸ ਨੂੰ ਪਾਰਟੀ ਦਾ ਸਰਗਰਮ ਮੈਂਬਰ ਬਣਾਇਆ। ਕਲੀਅਰ ਹੈ? ਅੱਗੇ ਦੇਖਦੇ ਹਾਂ ਜੀ। ਇੱਕ ਦਿਨ ਕਰਤਾਰ ਸਿੰਘ ਸਰਾਭਾ ਜਗਤ ਸਿੰਘ ਸੁਰਸਿੰਘੀਆ ਦੇ ਘਰ ਬੈਠੇ ਗਦਰ ਪਾਰਟੀ ਦਾ ਅਖਬਾਰ ਗਦਰ ਦੀ ਗੂੰਜ ਪੜ੍ਹ ਕੇ ਸੁਣਾ ਰਿਹਾ ਸੀ। ਅਚਾਨਕ ਹੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਡਿਫੈਂਸ ਆਫ ਇੰਡੀਆ ਐਕਟ ਦੇ ਅਧੀਨ ਇਹਨਾਂ ਖਿਲਾਫ ਮੁਕੱਦਮਾ ਚਲਾਇਆ ਗਿਆ, ਠੀਕ ਹੈ ਜੀ। ਹੁਣ ਉਹਨਾਂ ਦੀ ਸ਼ਹੀਦੀ ਬਾਰੇ ਗੱਲ ਹੋ ਰਹੀ ਹੈ ਜੀ, ਕਿਵੇਂ ਉਹਨਾਂ ਨੂੰ ਆਖਰੀ ਦਿਨਾਂ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਜਗਤ ਸਿੰਘ ਸੁਰਸਿੰਘੀਆ ਇੱਕ ਪੁਰਾਣਾ ਪੈਨਸ਼ਨਰੀਆ ਸੀ ਜੀ, ਠੀਕ ਹੈ ਜੀ। ਕਰਤਾਰ ਸਿੰਘ ਸਰਾਭਾ ਉਹਨਾਂ ਦੇ ਘਰ ਗਦਰ ਪਾਰਟੀ ਦੀ ਅਖਬਾਰ ਦਾ ਗਦਰ ਦੀ ਗੂੰਜ ਪੜ੍ਹ ਕੇ ਸੁਣਾ ਰਹੇ ਸੀ, ਠੀਕ ਹੈ ਜੀ। ਅਚਾਨਕ ਹੀ ਪੁਲਿਸ ਉਹਨਾਂ ਤੇ ਛਾਪਾ ਮਾਰਦੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਠੀਕ ਹੈ ਜੀ। ਅੱਗੇ ਦੇਖਦੇ ਹਾਂ ਜੀ। ਕਰਤਾਰ ਸਿੰਘ ਸਰਾਭਾ ਦੇ ਨਾਲ ਜਗਤ ਸਿੰਘ ਸੁਰਸਿੰਘੀਆ ਅਤੇ ਪੰਜ ਹੋਰ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਹਨਾਂ ਨੂੰ ਲਾਹੌਰ ਦੀ ਸੈਂਟਰਲ ਜੇਲ੍ਹ ਵਿੱਚ ਭੇਜ ਦਿੱਤਾ। ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਈਸਵੀ ਨੂੰ ਲਾਹੌਰ ਸੈਂਟਰਲ ਜੇਲ੍ਹ ਵਿੱਚ ਇਹਨਾਂ ਸਾਰੇ ਹੀ ਕ੍ਰਾਂਤੀਕਾਰੀ ਯੋਧਿਆਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ, ਠੀਕ ਹੈ ਜੀ। ਕਰਤਾਰ ਸਿੰਘ ਸਰਾਭਾ ਦੇ ਨਾਲ ਇੱਕ ਜਗਤ ਸਿੰਘ ਸੁਰਸਿੰਘੀਆ ਸੀ, ਠੀਕ ਹੈ ਜੀ, ਅਤੇ ਪੰਜ ਹੋਰ ਮੈਂਬਰ ਸੀ, ਠੀਕ ਹੈ ਜੀ। ਕਿਸ ਦਿਨ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ? ਸੋਲਾਂ ਨਵੰਬਰ ਉੱਨੀ ਸੌ ਪੰਦਰਾਂ, ਠੀਕ ਹੈ ਜੀ। ਬਹੁਤ ਹੀ ਮਹੱਤਵਪੂਰਨ ਡੇਟ ਹੈ।
ਕਿਸ ਜਗ੍ਹਾ ਤੇ ਦਿੱਤੀ ਗਈ? ਲਾਹੌਰ ਦੀ ਸੈਂਟਰਲ ਜੇਲ੍ਹ ਵਿੱਚ। ਠੀਕ ਹੈ ਜੀ, ਅੱਗੇ ਦੇਖਦੇ ਹਾਂ ਜੀ। ਅੱਗੇ ਹੈ ਚੌਦਾਂ, ਜਦੋਂ ਤੇਰਾਂ ਨਵੰਬਰ ਉੱਨੀ ਸੌ ਪੰਦਰਾਂ ਈਸਵੀ ਨੂੰ ਕਰਤਾਰ ਸਿੰਘ ਸਰਾਭਾ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਤਾਂ ਆਪ ਜੀ ਨੇ ਜੱਜ ਨੂੰ ਜਵਾਬ ਦਿੱਤਾ ਕਿ ਮੈਂ ਫਿਰ ਪੈਦਾ ਹੋ ਕੇ ਹਿੰਦੁਸਤਾਨ ਦੀ ਆਜ਼ਾਦੀ ਲਈ ਲੜਾਂਗਾ। ਠੀਕ ਹੈ ਜੀ, ਇਹ ਜਦੋਂ ਜੱਜ ਉਹਨਾਂ ਨੂੰ ਫੈਸਲਾ ਦਿੰਦਾ ਹੈ, ਉਸ ਸਮੇਂ ਕਰਤਾਰ ਸਿੰਘ ਸਰਾਭਾ ਦੇ ਬੋਲ ਸੀ ਕਿ ਤੁਸੀਂ ਮੈਨੂੰ ਹੁਣ ਖਤਮ ਕਰ ਸਕਦੇ ਹੋ, ਪਰ ਮੈਂ ਫਿਰ ਤੋਂ ਜਨਮ ਲੈ ਕੇ ਹਿੰਦੁਸਤਾਨ ਦੀ ਆਜ਼ਾਦੀ ਲਈ ਲੜਾਂਗਾ। ਠੀਕ ਹੈ ਜੀ, ਇਹ ਕਰਤਾਰ ਸਿੰਘ ਸਰਾਭਾ ਦੇ ਉਸ ਸਮੇਂ ਦੇ ਬੋਲ ਸੀਗੇ। ਠੀਕ ਹੈ ਜੀ, ਸੋ ਇਹ ਦੋਸਤੋ ਆਪਣੇ ਸਾਰੀ ਹੀ ਵੀਡੀਓ ਕਰਤਾਰ ਸਿੰਘ ਸਰਾਭਾ ਦੇ ਜੀਵਨ ਉੱਪਰ ਸੀ ਜੀ। ਠੀਕ ਹੈ ਜੀ, ਸਾਡਾ ਇਸ ਯੋਧਿਆਂ ਦੀ ਸ਼ਹੀਦੀ ਨੂੰ ਕੋਟ-ਕੋਟ ਪ੍ਰਣਾਮ ਹੈ। ਸੋ ਅੱਜ ਦੀ ਵੀਡੀਓ ਰਾਹੀਂ ਦੋਸਤੋ ਇੰਨਾ ਹੀ। ਜਲਦ ਹੀ ਆਪਾਂ ਇੱਕ ਨਵੀਂ ਵੀਡੀਓ ਰਾਹੀਂ ਪੰਜਾਬ ਦੇ ਮਹਾਨ ਸ਼ਖਸੀਅਤ ਦੀ ਵੀਡੀਓ ਲਿਆਵਾਂਗੇ। ਠੀਕ ਹੈ ਜੀ, ਸੋ ਜੇਕਰ ਤੁਹਾਨੂੰ ਵੀਡੀਓ ਲੱਗੀ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।